ਲੈ ਹੁਣ ਮੈਨੂੰ ਉਡਾ ਕੇ ਦੇਖਣ ਦੇ, ਆ ਫੜ ਤੂੰ।
ਗੁੱਟ ਫੜਨੀ ਵਧਾਣੀ ਨਹੀਂ ਹੋਰ ਬਸ।
ਕਹਿੰਦੇ ਕੋਚ ਸਾਹਿਬ ਆਪ ਹੋਏ ਮੂਹਰੇ।
ਆ ਤੂੰ ਕੋਸਾ
ਕੋਸਾ ਪੱਚਾ ਲੱਗਦਾ ਦਿਖਾਓ।
ਚੱਲ ਤੁਹਾਡੇ ਘਰੇ ਲਾ ਦਈਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਬਸੰਤ ਦੇ ਵਿੱਚ ਸਿਰਫ ਇੱਕ ਦਿਨ ਰਹਿ ਗਿਆ ਤੇ ਆਪਾਂ ਸਵੇਰੇ ਸਵੇਰੇ ਮੋਟਰਸਾਈਕਲ ਦੀ ਕਿੱਕ ਮਾਰ ਕੇ ਤੇ ਇੱਥੋਂ ਆਪਾਂ ਚੱਲਦੇ ਆਂ। ਆਪਾਂ ਸੰਦ ਚੱਕਣ ਜਾਣਾ ਕਿਸੇ ਦੇ ਘਰੋਂ ਤੇ ਇੱਥੋਂ ਆਪਾਂ ਚੱਲਦੇ ਆਂ। ਚਲੋ ਚਾਲੇ ਮਾਰਦੇ ਆਂ, ਚਲੋ ਤੁਰਦੇ ਆਂ ਇੱਥੋਂ ਆਪਾਂ। ਆਪਾਂ ਪਹੁੰਚ ਗਏ ਸੀਗੇ ਤੇ ਸੰਦ ਲਿਆਂਦੇ ਆ, ਉਹ ਆ ਗਿਆ ਸੰਦ ਲੈ ਕੇ। ਤੇ ਹੁਣ ਆਪਾਂ ਇੱਥੋਂ ਚੱਲਦੇ ਆਂ, ਸੰਦ ਚੱਕ ਲਿਆਂਦੇ ਆਪਾਂ ਨੇ।
ਚੱਲ।
ਤੇ ਚੱਲਦੇ ਆਂ ਇੱਥੋਂ। ਤੇ ਆਪਾਂ ਘਰੇ ਪਹੁੰਚ ਗਏ ਸੀਗੇ, ਸੰਦ ਚੱਕ ਲਿਆਂਦੇ ਆ। ਹੁਣ ਆਪਾਂ ਚੱਲਦੇ ਆ ਵੀਰੇ ਕੋਲੇ, ਚੱਲਦੇ ਆ ਆਪਾਂ ਸੰਦ ਫੜਾਉਣੇ ਉਹਨੂੰ। ਹਾਂਜੀ, ਤੇ ਆਪਾਂ ਘਰੇ ਪਹੁੰਚ ਗਏ ਸੀ। ਹੁਣ ਚਾਹ ਪੀਣਾ ਗਰਮ ਗਰਮ ਵਧੀਆ, ਫਿਰ ਆਪਾਂ ਚੱਲਦੇ ਆ ਬਾਹਰ ਗੇੜੀ ਸ਼ੇੜੀ ਲਾਉਣ। ਹਾਂਜੀ ਗਾਇਸ, ਤਾਂ ਹੁਣ ਆਪਾਂ ਚੱਲੇ ਆ ਗੁੱਲੀ ਡੰਡਾ ਖੇਡਣ। ਬੰਦੇ ਰੈਡੀ ਕਰਕੇ ਲਿਆਂਦੇ ਛੋੜੇ ਮੋੜੇ ਸਾਰੇ ਤੇ ਲੈਣਾ ਤੇ ਚੱਲਦੇ ਆ। ਡੰਡੇ ਚੱਕ ਲੈਂਦੇ, ਗੁੱਲੀਆਂ ਹੈਗੀਆਂ, ਸਾਰਾ ਕੁਝ ਆ। ਲੈਣਾ ਚੱਲਦੇ ਆ ਗੁੱਲੀ ਡੰਡਾ ਖੇਡਣ ਆਪਾਂ। ਗੁੱਲੀ ਡੰਡਾ ਖੇਡ ਕੇ ਆ ਗਏ ਆ, ਘਰਾਂ ਨੂੰ ਜਾਂਦੇ ਆ ਹੁਣ। ਘਰੇ ਜਾ ਕੇ ਦੇਖਦੇ ਆ ਹੁਣ ਕੀ ਮਾਹੌਲ ਆ। ਮੈਂ ਜਾ ਕੀ ਹੋਣਾ ਹੁਣ ਪਤੰਗ ਉਡਾਉਂਦੇ ਆ, ਚੱਕ ਲੈ ਗੁੱਟਾ, ਲੋੜ ਹੀ ਨਹੀਂ ਐਂ ਚੱਲ ਬਸ ਦੋ ਪਤੰਗ ਉਡਾਉਂਦੇ ਆ ਆਪਾਂ ਹੁਣ ਉੱਤੇ ਚੱਲ ਕੇ। ਸਲਾਮਾ ਪਾ ਦਵਾ ਦਵਾ ਪਤੰਗ ਉਡਾਈ। ਹਾਂਜੀ, ਡਾਲੋ ਪਤੰਗ ਗਰੀਬੋ।
ਹਾਂਜੀ, ਭੱਜਿਆ ਗਰੀਬੋ।
ਹਾਂ ਹਾਂ, ਕੋਈ ਨਹੀਂ ਉਡਾਓ ਬਸ, ਹੁਣ ਅਸੀਂ ਵੀ ਉਡਾਉਂਦੇ ਆ ਪਤੰਗ। ਹਾਂਜੀ ਬਾਬੇ, ਆਪਣਾ ਹੀ ਪਤੰਗ ਉੱਡ ਪਿਆ। ਆਹੀ ਉਹ ਚੜੀ ਆਪਣਾ ਗੁੱਡਾ। ਲੈ ਹੁਣ ਮੈਨੂੰ ਉਡਾ ਕੇ ਦੇਖਣ ਦੇ, ਆ ਫੜ।
ਮੈਂ ਫੜ ਕੇ ਗੁੱਟ ਫੜਨੀ ਵਧਾਣੀ ਨਹੀਂ ਹੋਰ ਬਸ।
ਕਹਿੰਦੇ ਕੋਚ ਸਾਹਿਬ ਆਪ ਹੋਏ ਮੁਰੇ।
ਆ ਤੂੰ ਕੋਸਾ
ਕੋਸਾ ਪੱਚਾ ਲੱਗਦਾ ਦਿਖਾਓ।
ਚੱਲ ਤੁਹਾਡੇ ਘਰੇ ਲਾ ਦਈਏ।
ਕੋਟ ਪਾ ਕੇ ਨਹੀਂ ਵੱਜਦੀ ਨਾ ਖਿੱਚ।
ਉਹਨਾਂ ਨੂੰ ਕਹ ਪਤੰਗ ਆਇਓ ਕਰੋ ਨੇੜੇ।
ਉਹਨਾਂ ਦੇ ਆਪਾਂ ਖਿੱਚ ਲਾਉਣੀ ਹੈਗੀ। ਆਹ ਦੋ ਖੜੇ ਹੈਗੇ ਮਲੰਗ ਜੇ, ਇਹਨਾਂ ਦਾ ਆਪਾਂ ਨਾਲ ਨਹੀਂ ਲੱਗਣ ਦੇਣਾ।
ਨੀਲੀ ਸ਼ਰਟ ਵਾਲੇ
ਇਹਨਾਂ ਦਾ ਪਤੰਗ ਆਹ ਸੇ ਉੱਤੇ, ਆਪਣਾ ਉਹ ਸੇ ਅੱਗੇ,
ਆ ਬਦਾਲਾ ਆਇਆ ਬਦਾਲਾ।
ਉਹ ਬਣਾ ਲਿਆ ਆਪਦਾ ਉਹਨਾਂ ਨੇ। ਆ ਬਸੰਤ ਦੇ ਇੱਕ ਦਿਨ ਪਹਿਲਾਂ ਦੇਖੋ ਤੁਸੀਂ ਕਿੰਨੇ ਪਤੰਗ ਉੱਡੀ ਜਾਂਦੇ ਆ।
ਹਲੇ ਕੱਲ ਦੇਖ ਮਾਹੌਲ ਬਣਦਾ,
ਕੱਲ ਇਦੋਂ ਵੀ ਜ਼ਿਆਦਾ ਮਾਹੌਲ ਹੋਊਗਾ,
ਅੱਛੇ ਵਾਲਾ ਮੋਲ ਬਣਾਏਗਾ, ਅੱਛੇ ਵਾਲਾ ਪਿਓਰ।
ਅੱਛੇ ਵਾਲਾ ਉੱਡੀ ਜਾਂਦਾ ਹੁਣ ਪਤੰਗ ਵੀ, ਤੇ ਕੱਲ ਅੱਛੇ ਵਾਲਾ ਮਾਹੌਲ ਬਣੇਗਾ।
ਤੇਰਾ ਹੀ ਲੱਗ ਗਿਆ, ਤਲਾਵਾਂ ਹੀ ਟੁੱਟ ਗਈਆਂ। ਕਿਸੇ ਲਿਆ
ਕਹਿੰਦੇ ਪਤੰਗ ਹੀ ਟੁੱਟ ਗਈ ਤਲਾਂ ਜੀ।
ਤਲਾਵਾਂ ਹੀ ਟੁੱਟ ਗਈਆਂ। ਲਿਆ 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 ਲਿਆ, ਖਿੱਚੀ ਆ ਖਿੱਚੀ ਆ, ਪਾ ਬੱਕੀ ਚ ਮਾਰਿਆ।
ਹੁਣ ਤੋਂ ਮਚੋਰਾ ਚਲਾਉਣਾ ਤੇ ਹੋ ਗਏ।
ਉਹ ਲੈ
ਲਿਆ ਲਿਆ ਲਿਆ,
ਲੈ ਆਇਆ
ਥੱਲੇ ਪਿੰਦਰ
ਡੋਰ ਅੜਕ ਗਈ।
ਤੇਰੀਆਂ।
ਆਹ ਦੇਖੋ ਯਾਰ ਕਿੱਡੀ ਜ਼ਰਾ ਚੀਜ਼ ਹੋ ਗਈ ਹੈ।
ਦੁਬਾਰੋਂ ਤਲਾਵਾਂ ਪਾਉਣੀਆਂ ਪੈਣਗੀਆਂ ਹੁਣ
ਹੁਣ ਅਸੀਂ ਇਹ ਨਹੀਂ ਡਾਉਂਦੇ, ਹੁਣ ਅਸੀਂ
ਯਾਰ। ਬਸ ਹੁਣ ਨਹੀਂ ਡਾਉਂਦੇ, ਚਲੋ ਚੱਲਦੇ ਆ ਯਾਰ। ਬਹੁਤ ਲਪੇਟ ਲਈ ਡੋਰ ਵੀ, ਥੱਲੇ ਚੱਲਦੇ ਆ। ਹੁਣ ਆਪਾਂ ਸਿੱਧਾ ਮਿਲਾਂਗੇ ਆਪਾਂ ਸ਼ਾਮ ਨੂੰ ਤਲਾਵਾਂ ਪਾਉਣ ਵੇਲੇ ਮਿਲਦੇ ਆ ਆਪਾਂ ਘਰੇ ਬਹਿ ਕੇ। ਰਾਤ ਨੂੰ ਤਲਾਵਾਂ ਹੀ ਪਾਉਣੀਆਂ ਕੱਲੀਆਂ ਆਪਾਂ ਨੇ।
ਨਾ ਕਿਹਾ ਹੋਇਆ ਹਜੇ ਨਾ ਕਿਹਾ
ਤੇ ਹੁਣ ਆਪਾਂ ਪਹਿਲਾਂ ਰੋਟੀ ਖਾ ਲਈਏ, ਫਿਰ ਇਸ ਤੋਂ ਬਾਅਦ ਚੱਲਾਂਗੇ ਆਪਾਂ ਤਲਾਵਾਂ ਪਾਉਣ। ਤੇ ਟਾਈਮ ਦੇਖ ਸਕਦੇ ਹੋ ਤੁਸੀਂ, ਨੌ ਸੱਤ ਹੋ ਗਏ ਰਾਤ ਦੇ। ਤੇ ਰੋਟੀ ਦੇ ਵਿੱਚ ਹੈਗਾ ਤੰਦੂਰ ਦੀ ਰੋਟੀ ਆ, ਦਾਲ ਆ, ਅਚਾਰ ਆ। ਤੇ ਰੋਟੀ ਰੋਟੀ ਖਾ ਕੇ ਫਿਰ ਆਪਾਂ ਚੱਲਦੇ ਆ। ਆਪਾਂ ਜਿਹਦੇ ਯਾਰ ਦੋਸਤ ਘਰੇ ਪੈਣਾ ਉੱਥੇ ਤਲਾਵਾਂ ਪਾਵਾਂਗੇ। ਸਾਰੀ ਰਾਤ ਤਲਾਵਾਂ ਪਾਉਣ ਤੇ ਆਪਾਂ। ਓਕੇ, ਆਪਾਂ ਮਿਲਦੇ ਹੁਣ ਸਿੱਧਾ ਤਲਾਵਾਂ ਪਾਉਣ ਵੇਲੇ। ਹਾਂਜੀ, ਤੇ ਰੋਟੀ ਪਾਣੀ ਹੋ ਗਿਆ ਤੇ ਹੁਣ ਆਪਾਂ ਚੱਲਦੇ ਨਵੀਂ ਘਰੇ। ਧੁੰਦ ਬਹੁਤ ਹੋ ਗਈ ਰਾਤ ਨੂੰ, ਸਵੇਰੇ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਕੀ ਬਣੂਗਾ। ਹੁਣ ਨਵੀਂ ਘਰੇ ਚੱਲਦੇ ਆਂ ਆਪਾਂ। ਨਵੀਂ ਘਰੇ ਆ ਗਏ ਆ। ਬਿਸਤਰੇ ਬੁਸਤਰੇ ਸਜਾਈ ਜਾਂਦੇ ਆ ਕਹਿੰਦੇ ਚੋਬਰ ਵਾਹ ਲਾਲ ਹੋ। ਰਾਤ ਇੱਥੇ ਹੀ ਡੇਰਾ ਲਾਉਣਾ ਆਪਾਂ ਨੇ ਅੱਜ। ਕੀ ਕਰਨਾ ਆਪਾਂ ਨੇ ਅੱਜ?
ਚੰਗਾ ਤੇ ਤਲਾਵਾ ਪਾਉਣੀ ਸਵੇਰੇ ਚੋਬੜਾ ਕੋਲ ਟਾਈਮ ਨਹੀਂ ਹੈ।
ਤਲਾਵਾਂ ਪਾਉਣੀਆਂ ਕਹਿੰਦੇ ਬਾਬੇ ਨੇ। ਹਾਂ, ਟਾਈਮ ਨਹੀਂ ਹੋਣਾ ਫਿਰ। ਆ ਥੱਲੇ ਕਹਿੰਦੇ ਆਸਣ ਲਾਵਾਂਗੇ ਤੇ ਬਸ ਸਾਰੀ ਰਾਤ ਏਸੀ ਏਸੀ ਚੱਲੂਗਾ ਅੱਜ।
ਇਸੀ ਛੱਡ ਕੇ ਮੈਂ ਜਾਰੀ ਰਾਤ ਇਸੀ ਚੱਲੂ ਅੱਜ ਸਾਰੀ ਸਾਰੀ ਰਾਤ।
ਸਾਲੋ ਠੰਡ ਅੱਗੇ ਬਹੁਤ ਆ, ਮਾਰ ਜਾਂਗੇ ਮੈਂ ਠੰਡ 'ਚ ਤਾਂ ਆਪਾਂ। ਬਿਸਤਰੇ ਬੁਸਤਰੇ ਲਾ ਦੇ ਆ, ਹੁਣ ਪਤੰਗ ਚੱਕ ਲਈ ਆਪਣੇ। ਚੋਬਰਾਂ ਨੇ ਕਹਿੰਦੇ ਪਤੰਗ ਲਿਆਂਦੇ ਸੀਗੇ। ਚੱਕ ਨਵੀਂ ਨੂੰ ਫੜਾ ਇਹਨੂੰ, ਇੰਦਰ ਭਾਜੀ ਨੂੰ ਫੜਾ ਦੇ ਪਤੰਗ।
ਫੜੋ ਭਾਜੀ, ਇੰਦਰ ਭਾਜੀ ਪਤੰਗ ਫੜੋ ਜੀ।
ਆ ਤੂੰ ਚੱਕ ਲੈ ਇੱਕ।
ਲਓ ਭਾਜੀ, ਚੱਲੋ ਭਾਜੀ।
ਆ ਜਾਓ।
ਭਾਜੀ ਆਪਣੇ ਰੂਮ 'ਚ ਚੱਲੋ, ਗੈਸਟ ਰੂਮ 'ਚ ਭਾਜੀ, ਗੈਸਟ ਰੂਮ
ਕਿੱਥੇ? ਗੈਸਟ ਰੂਮ 'ਚ ਆ ਜਾਓ ਆਪਣੇ, ਗੈਸਟ ਰੂਮ ਹੈਗਾ,
ਕੋਈ ਨਾ ਭਾਜੀ, ਖੁੱਲਾ ਰਹਿਣਾ ਸਟੋਰ, ਸਟੋਰ ਦਾ ਭਾਜੀ ਖੁੱਲਾ ਰਹਿਣਾ। ਵਿੱਚ ਦੋ ਬਣਾ ਦੇ ਭਾਜੀ, ਦੋ ਦੋ ਵੀ ਨੇ ਆਪਣੇ ਭਾਜੀ, ਦੋ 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 ਵੀ ਨੇ ਦੋ ਭਾਜੀ।
ਆ ਜਾਓ। ਹੈਂ, ਵਾਹ, ਸਾਰੇ ਪਤੰਗਾਂ ਦੀਆਂ ਤਲਾਵਾਂ ਪਾ ਦੇਣੀਆਂ ਆਪਾਂ ਨੇ ਅੱਜ ਅੱਛੇ ਵਾਲੀਆਂ। ਆਇਆ ਵਸਦਾ ਉਹਦਾ।
ਲੋਕ ਐ ਨਾ ਗੁੱਡੇ ਡੋਲੇ ਸੋਚਿਆ, ਪਰ ਮਿਹਨਤ ਕਰਨੀ ਬਹੁਤ ਔਖੀ ਹੈ ਲੋਕਾਂ ਨੂੰ।
ਮਿਹਨਤ ਕਰਨੀ ਬਹੁਤ ਔਖੀ ਆ।
ਇਹ ਗੁੱਡੇ ਕੋਈ ਜਵਾਬ ਥੋੜੀ ਖੇਡ ਹੈ ਭਾਜੀ।
ਹੁਣ ਆਪਾਂ
ਚਾਹ ਬਣੀ ਜਾਂਦੀ ਹੈ, ਚਾਹ ਵੀ ਦਿਖਾ ਦਿਓ, ਚਾਹ ਆਪਣੀ ਬਣੀ ਜਾਂਦੀ ਹੈ।
ਚਾਹ ਪੀ ਕੇ ਤੇ ਤਲਾਵਾ ਤਲੂਵਾ ਪਾਵਾਂਗੇ, ਫੇਰ ਦੇਖਦੇ ਆਂ।
ਚਾਹ ਪੀ ਕੇ ਤੇ ਪ੍ਰੈਸ਼ਰ ਲਾ ਕੇ
ਆ ਗਈ ਬਾਬਿਓ। ਹੁਣ ਚਾਹ ਛੱਕ ਕੇ ਤੇ ਮਾਹੌਲ ਚੈੱਕ ਕਰੋ ਮਾੜਾ ਜਿਹਾ। ਪਤੰਗ ਆਪਾਂ ਨੇ ਰੱਖ ਲਏ ਤੇ ਤਲਾਵਾਂ ਪਾਉਣੀਆਂ ਹੁਣ ਆਪਾਂ ਨੇ ਰਾਤ ਨੂੰ। ਕਹਣੀ ਬਾਬੇ, ਤਲਾਵਾਂ ਪਾ ਕੇ ਚਾਹ ਛਕ ਲਈਏ ਪਹਿਲਾਂ, ਫਿਰ ਉਦੋਂ ਬਾਅਦ ਤਲਾਵਾਂ ਪਾਉਣ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਰਾਤ ਤਲਾਵਾਂ ਹੀ ਪਾਉਣੀਆਂ ਆਪਣੇ, ਹੋਰ ਕੁਝ ਨਹੀਂ ਕਰਨਾ, ਠੀਕ ਆ? ਹਾਂਜੀ ਬਾਬੇ, ਪਤੰਗਾਂ ਦੀਆਂ ਤਲਾਵਾਂ ਤਲੂਵਾਂ ਪੈ ਗਈਆਂ। ਹੁਣ ਤਲਾਵਾਂ ਪਾ ਕੇ ਪਤੰਗ ਰੱਖਤੇ ਆ। ਨਵੀ ਸੋ ਗਿਆ ਕੱਲਾ ਤੇ ਅਸੀਂ ਦੋਨੇ ਜਾਗਦੇ ਆ। ਟਾਈਮ ਢਾਈ ਵੱਜ ਗਏ, ਦੋ ਤੇਈ ਹੋ ਗਏ ਤੇ ਇਹ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਆ। ਤੇ ਹੁਣ ਆਪਾਂ ਵੀਡੀਓ ਐਡੀਟਿੰਗ ਕਰਨੀ ਹੈ ਇਸ ਤੋਂ ਬਾਅਦ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਜਲਦੀ ਹੀ ਨੈਕਸਟ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।